ਦੁਨੀਆ ਦਾ ਉਹ ਕਿਹੜਾ ਜਾਨਵਰ ਹੈ ਜੀ?
ਹਾਂਜੀ।
ਜਿਹੜਾ ਮੂੰਹ ਨਾਲ ਪਾਣੀ ਨਹੀਂ ਪੀਂਦਾ?
ਮੂੰਹ ਨਾਲ ਪਾਣੀ?
ਪਾਣੀ ਜ਼ਰੂਰ ਪੀਂਦਾ ਪਰ ਮੂੰਹ ਨਾਲ ਨਹੀਂ ਪੀਂਦਾ।
ਕਮਾਲ ਦੀ ਗੱਲ ਹੈ ਜੀ, ਫਿਰ ਮੂੰਹ ਤੋਂ ਬਿਨਾਂ ਪਾਣੀ ਕਿਵੇਂ ਪੀਊਗਾ?
ਮੂੰਹ ਤੋਂ ਬਿਨਾਂ ਪਾਣੀ ਕਿਵੇਂ ਪੀਊ?
ਫਿਰ ਉਹ ਪਾਣੀ ਪੀਂਦਾ ਹੀ ਨਹੀਂ ਹੋਣਾ।
ਪਾਣੀ ਪੀਂਦੀ ਨਹੀਂ।
ਪਾਣੀ ਪੀਂਦਾ ਜੀ, ਮੈਂ ਪਹਿਲਾਂ ਕਹਿ ਰਿਹਾ ਵੀ ਪਾਣੀ ਪੀਂਦਾ ਪਰ ਮੂੰਹ ਨਾਲ ਪਾਣੀ ਨਹੀਂ ਪੀਂਦਾ।
ਨਹੀਂ, ਪਰਮਾਤਮਾ ਨੇ ਤਾਂ ਕੁਦਰਤ ਨੇ ਮੂੰਹ ਹੀ ਬਣਾਇਆ ਸਾਰਿਆਂ ਨੂੰ ਪਾਣੀ ਪੀਣ ਵਾਸਤੇ ਤਾਂ ਜੀ।
ਹੁਣ ਨੱਕ ਥਾਣੀ ਪਾਣੀ ਪਾਵਾਂਗਾ ਤਾਂ ਆਥੂ ਆਊਗਾ ਜੀ।
ਫਿਰ ਕਿਤੇ ਉਹ ਨੱਕ ਥਾਣੀਆਂ ਨਾ ਪੀਂਦਾ ਹੋਵੇ।
ਨਾ ਜੀ।
ਉਹ ਤਾਂ ਆਥੂ ਆਊਗਾ ਜੀ, ਫਿਰ ਨੱਕ ਥਾਣੀ ਪੀਊਗਾ।
ਨਾ ਜੀ।
ਜਾਨਵਰ ਕਿਹੜਾ ਉਹ?
ਕਿਹੜਾ ਜਾਨਵਰ ਹੈ?
ਆਪਣੇ ਘਰੇ ਤਾਂ ਜਿਹੜੇ ਜਾਨਵਰ ਨੇ, ਕੁੱਤੇ, ਮੈਸਾਂ, ਤਾਂ ਸਾਰੇ ਮੂੰਹ ਨਾਲ ਹੀ ਪੀਂਦੇ ਨੇ ਪਾਣੀ।
ਪੀਂਦੇ ਨੇ। ਇਹ ਮੈਨੂੰ ਲੱਗਦਾ ਹਾਥੀ ਹੈ ਜੀ।
ਹਾਥੀ।
ਉਹ ਸੁੰਡ ਨਾਲ ਪਾਣੀ
ਪਾਉਂਦਾ ਤਾਂ ਸੁੰਡ ਮੂੰਹ 'ਚ ਹੀ ਹੈ।
ਪੀਂਦਾ ਤਾਂ ਮੂੰਹ ਥਾਣੀ ਹੈ ਜੀ।
ਸੁੰਘਦਾ ਸੁੰਡ ਨਾਲ ਤਾਂ ਨਾ ਮਤਲਬ।
ਖਿੱਚਦਾ ਹੈ ਸੁੰਡ ਥਾਣ ਦਾ।
ਸਹਾਇਤਾ ਲੈਂਦਾ ਜੀ ਸੁੰਡ ਦੀ ਆਪਦੀ ਖਾਣ ਪੀਣ ਦੇ, ਪੀਣ ਦੇ ਲਾ ਲਾ।
ਖਿੱਚ ਕੇ ਅੰਦਰ ਸਿੱਟ ਲੈਂਦਾ ਉਹ। ਜਾਨਵਰ ਇਹ
ਤੇ ਹਾਥੀ ਦਾ ਜਿਹੜਾ ਸੁੰਡ ਹੈ ਜੀ, ਤੁਹਾਨੂੰ ਹੋਰ ਜਾਣਕਾਰੀ ਦੇ ਦਾਂ ਇੱਕ। ਹਾਥੀ ਦੇ ਸੁੰਡ ਦੇ ਵਿੱਚ ਕੋਈ ਵੀ ਹੱਡੀ ਨਹੀਂ ਹੁੰਦੀ ਜੀ।
ਹੱਡੀ ਨਹੀਂ ਹੁੰਦੀ?
ਕੱਲੀਆਂ ਮਾਸਪੇਸ਼ੀਆਂ ਦਾ ਬਣਿਆ ਹੁੰਦਾ ਜੀ।
ਅੱਛਾ।
ਹਾਂਜੀ।
ਕਮਾਲ ਦੀ ਗੱਲ ਹੈ।
ਮੁੜ ਜਾਂਦਾ।
ਤਾਂ ਹੀ ਮੁੜਦਾ ਇੰਨਾ। ਹਾਂ, ਸਹੀ ਗੱਲ ਹੈ।
ਜਿਵੇਂ ਆਪਣੀ ਜੀਭ ਦੇ ਵਿੱਚ ਕੋਈ ਹੱਡੀ ਨਹੀਂ ਨਾ ਹੈਗੀ, ਐਦਾਂ ਹੀ ਹਾਥੀ ਦੇ ਸੁੰਡ ਦੇ ਵਿੱਚ ਕੋਈ ਹੱਡੀ ਨਹੀਂ ਜੀ, ਉਹ ਕੱਲੀਆਂ ਮਾਸਪੇਸ਼ੀਆਂ ਨੇ। ਹਾਂਜੀ।
ਦੇਖੋ ਜੀ, ਲਾਓ ਯਾਰ ਦਿਮਾਗ ਸ਼ਰਮਾ ਜੀ, ਤੁਸੀਂ ਤਾਂ ਜਮੀ ਡੈੱਡ ਬੋਡੀ ਹੋ ਗਏ, ਜਮੀ ਯਾਰ ਚੁੱਪ ਹੀ ਕਰ ਗਏ ਯਾਰ। ਨਹੀਂ, ਉਹ ਜਾਨਵਰ ਦੇਖਿਆ ਸੀ ਨੇ?
ਦੇਖਿਆ ਜੀ ਅਸੀਂ ਨੇ ਜਾਨਵਰ ਉਹ।
ਹਾਂ, ਜਾਨਵਰ ਤਾਂ ਹੁਣ ਧਰਤੀ ਦੀ ਹੈ ਜੀ, ਦੇਖਿਆ ਹੈ।
ਦੇਖਿਆ ਤਾਂ ਹੋਊਗਾ।
ਹਾਂ।
ਅੱਛਾ।
ਸਾਰਿਆਂ ਨੇ ਦੇਖਿਆ।
ਇੰਨਾ ਤਾਂ ਪਤਾ ਵੀ ਆਪਣੇ ਪਿੰਡ 'ਚ ਤਾਂ ਨਹੀਂ ਹੈਗੇ ਉਹ ਜਾਨਵਰ।
ਨਹੀਂ, ਪਿੰਡ ਵਾਲਾ ਜਾਨਵਰ ਨਹੀਂ ਹੈ ਜੀ।
ਹੈ ਤਾਂ ਕੋਈ ਬਾਹਰ ਹੀ ਆ, ਉਹ ਦੂਰ ਹੈ ਕਿਤੇ।
ਪਿੰਡਾਂ 'ਚ ਤਾਂ ਹੁਣ ਕਿਹੜਾ ਜਾਨਵਰ ਹੈ ਜਿਹਨੂੰ ਆਪਾਂ ਜਦੋਂ ਮੂੰਹ ਨਾਲ ਪਾਣੀ ਨਹੀਂ ਪੀਂਦਾ, ਕਿਹੜਾ ਪਾਲ ਲੂਗਾ ਉਹਨੂੰ?
ਹਾਂ, ਜੰਗਲ ਜੁੰਗਲ 'ਚ ਹੀ ਹੋਊਗਾ ਕਿਤੇ ਉਹ, ਖੇਤਾਂ ਖੂਤਾਂ 'ਚ ਤਾਂ ਹੋ ਸਕਦਾ ਕਿਤੇ
ਕਿਹੜਾ ਜਾਨਵਰ ਹੈ ਜੀ ਜਿਹੜਾ ਮੂੰਹ ਨਾਲ ਪਾਣੀ ਨਹੀਂ ਪੀਂਦਾ ਜੀ ਕਦੇ?
ਇਹ ਬਿੱਲੀਆਂ ਬੁੱਲੀਆਂ ਦੇਖੀਆਂ ਨੇ ਸ਼ਰਮਾ ਜੀ ਤੁਸੀਂ ਮੂੰਹ ਨਾਲ ਪਾਣੀ ਪੀਂਦੀਆਂ? ਬਿੱਲੀ ਦੇਖੀ ਹੈ?
ਦੁੱਧ ਪੀਂਦੀ ਤਾਂ ਦੇਖੀ ਹੈ।
ਹਾਂ, ਪਰ ਦੁੱਧ ਪੀਂਦੀ ਹੈ, ਫਿਰ ਪਾਣੀ ਵੀ ਪੀਂਦੀ ਹੋਊਗੀ ਮੂੰਹ ਨਾਲ।
ਪਾਣੀ ਤਾਂ ਨਹੀਂ ਪਤਾ ਪੀਂਦੀ ਹੈ ਕਿ ਨਾ, ਦੇਖੀ ਤਾਂ ਨਹੀਂ ਬਿੱਲੀ ਕਦੇ ਪਾਣੀ ਪੀਂਦੀ।
ਪਰ ਮੈਂ ਦੇਖੀ ਮੈਂ ਵੀ ਨਹੀਂ ਕਦੇ ਬਿੱਲੀ ਪਾਣੀ ਪੀਂਦੀ।
ਦੁੱਧ ਪੀਂਦੀ ਹੀ ਦੇਖੀ ਆਪਾਂ।
ਦੱਸੋ ਸ਼ਰਮਾ ਜੀ।
ਯਾਰ, ਇਹ ਜਿਹਾ ਕਿਹੜਾ ਜਾਨਵਰ ਹੋ ਗਿਆ?
ਹਾਂਜੀ।
ਸੱਪ ਵੀ ਮੂੰਹ ਥਾਣੀ ਪੀਂਦਾ।
ਸੱਪ ਤਾਂ ਊਂ ਵੀ ਜੀਵ ਜੰਤੂਆਂ 'ਚ ਆ ਗਿਆ ਜੀ, ਜਾਨਵਰ ਨਹੀਂ ਹੈ, ਪੀਂਦਾ ਵੀ ਉਹ ਮੂੰਹ ਨਾਲ।
ਜਾਨਵਰ।
ਹੈ ਜਾਨਵਰ ਹੈ, ਮਤਲਬ ਦੁਧਾਰੂ ਜਾਂ ਚਾਰ ਪੈਰਾਂ ਵਾਲਾ।
ਹਾਂ ਹਾਂ, ਜਾਨਵਰ ਚਾਰ ਪੈਰਾਂ ਵਾਲੀ ਲੱਤਾਂ ਵਾਲੀ ਹੁੰਦੇ ਨੇ ਜਾਨਵਰ।
ਹੋਊਗਾ ਜੀ ਨਾ।
ਹੁਣ ਜਿਹੜਾ ਪਾਣੀ ਨਹੀਂ ਪੀਂਦਾ, ਕਿਤੇ ਪੰਜ ਲੱਤਾਂ ਹੀ ਹੋਣ ਉਹਦੇ।
ਹੁਣ ਸਵਾਲ ਹੀ ਇਹਨਾਂ ਨੇ ਇਹੀ ਜਿਹਾ ਪਾਇਆ ਜੀ, ਦਿਮਾਗ ਕੰਮ ਕਰਨੋਂ ਹਟ ਗਿਆ।
ਮੂੰਹ ਨਾਲ ਪਾਣੀ ਕਾਹਤੋਂ ਨਹੀਂ
ਜਾਨਵਰ।
ਹੋਰ ਉਹੀ ਤਾਂ ਗੱਲ ਹੈ।
ਉਹ ਖਾਇਆ ਪੀਆ ਤਾਂ ਮੂੰਹ ਥਾਣੀ।
ਕੀ ਤਾਂ ਉਹਨੂੰ ਕੋਈ ਕੁਦਰਤ ਨੇ ਐਵੇਂ ਬਣਾਇਆ ਹੋਵੇ ਵੀ ਉਹ ਭਿੱਜ ਗਈ, ਭਿੱਜ ਗਈ, ਉਹ ਲੈ ਜੇ।
ਹਾਂ, ਭਿੱਜ ਗਈ ਉਹ।
ਹਾਂ, ਚਮੜੀ ਰਾਹੀਂ ਚਲੋ ਪੂਰੀ ਕਰਦਾ ਹੋਊਗਾ ਉਹ ਤਾਂ, ਚਲੋ ਮੰਨ ਲਈ ਗੱਲ ਵੀ ਚਮੜੀ। ਨਾ ਜੀ।
ਕੱਛੂ ਜਾਨਵਰ ਨਹੀਂ ਹੈਗਾ ਜੀ।
ਨਾ ਜੀ।
ਕੱਛੂ ਨਹੀਂ ਹੈਗਾ ਜਾਨਵਰ, ਇਹ ਜਾਨਵਰ ਕੋਈ ਹੋਰ। ਚਲੋ ਆਪਾਂ ਨੇ ਤਾਂ ਨਾਂ ਦੱਸਣਾ ਹੈ, ਪੀਂਦਾ ਤਾਂ ਉਹ ਕਿਤੋਂ ਦੀ ਹੋਊਗਾ ਹੀ ਫਿਰ।
ਚਮੜੀ ਨਾਲ ਹੀ ਸੋਕਦਾ ਜੀ, ਇੰਨਾ ਕੁ ਚਲੋ ਮੈਂ ਤੁਹਾਨੂੰ ਹੋਰ ਨੇੜੇ ਲਾ ਦਾਂ।
ਚਮੜੀ ਨਾਲ ਯਾਰ, ਕਮਾਲ।
ਡੱਡੂ ਹੈ ਜੀ।
ਨਾ ਜੀ।
ਡੱਡੂ ਪਾਣੀ 'ਚ ਰਹਿੰਦਾ ਹੈ।
ਹਾਂ, ਪਰ ਡੱਡੂ ਰਹਿੰਦਾ ਤਾਂ ਪਾਣੀ 'ਚ ਹੀ ਹੈ।
ਹਾਂ।
ਇਹ ਅੱਛਾ, ਕੱਲਾ ਪਾਣੀ ਨਹੀਂ ਜੀ ਮੂੰਹ ਥਾਣੀ ਪੀਂਦਾ ਉਹ।
ਬਾਕੀ ਖਾਂਦਾ ਪੀਂਦਾ।
ਬਿਲਕੁਲ ਰਾਈਟ ਆਨਸਰ ਹੈ ਜੀ। ਡੱਡੂ ਹੈ ਜੀ। ਡੱਡੂ ਚਮੜੀ ਨਾਲ ਪਾਣੀ ਸੋਕਦਾ ਜੀ।
ਹਾਂ।
ਪੀਂਦਾ ਨਹੀਂ ਜੀ ਪਾਣੀ। ਅੱਛਾ। ਕਹਿੰਦੇ ਹੁੰਦੇ ਵੀ ਡੱਡੂ ਕਦੋਂ ਪਾਣੀ ਪੀਂਦਾ, ਕਿਹੜੇ ਵੇਲੇ ਡੱਡਾ ਪਾਣੀ ਪੀਂਦਾ ਕਿਹੜੇ
ਹਾਂ, ਵੀ ਤੈਨੂੰ ਕੀ ਪਤਾ ਡੱਡ ਕਿਹੜੇ ਵੇਲੇ
ਪਾਣੀ ਮੂੰਹ ਰਾਹੀਂ ਪੀਂਦਾ ਹੀ ਨਹੀਂ ਜੀ।
ਹਾਂ।
ਚਮੜੀ ਰਾਹੀਂ ਸੋਕਦਾ।
ਸਹੀ ਗੱਲ।
ਸਾਰਾ ਪਾਣੀ?
ਹਾਂਜੀ।
ਨਹੀਂ, ਜੇ ਉਹਦੇ ਮੂੰਹ ਮਾਂ 'ਚ ਪੈ ਜੇ, ਪੈਂਦਾ ਨਹੀਂ ਐਵੇਂ ਪਾਣੀ?
ਨਾ ਜੀ।
ਜਿਵੇਂ ਪਾਣੀ 'ਚ ਰਹਿੰਦੇ ਨੇ ਉਹ।
ਨਾ ਜੀ, ਨਾ ਜੀ।
ਠੀਕ ਹੈ ਜੀ।